ਤੇ ਗੱਡੀ ਨੂੰ ਅੱਗ ਜੀ ਲੱਗ ਗਈ ਆ ਤੇ ਗੱਡੀ ਇੱਕਦਮ ਬੰਦ ਜੀ ਹੋਣ ਲੱਗ ਗਈ ਤੇ ਮੈਨੂੰ ਨਾਲ ਭਾਈ ਕਹਿੰਦੇ ਕਿ ਭਾਈ ਗੱਡੀ 'ਚ ਉਤਰ ਕੇ ਭੱਜੋ, ਅੱਗ ਲੱਗ ਗਈ ਜੇ।
ਇਹ ਮਾਲ ਰੋਡ ਤੇ ਆਪਾਂ ਨੇ ਅੱਗ ਲੱਗੀ ਕਾਰ ਨੂੰ, ਆਪਾਂ ਨੂੰ ਇਨਫੋਰਮੇਸ਼ਨ ਲੱਗੀ ਆਪਣੀ ਭੰਡਾਰੀ ਪੁਲ ਤੇ ਵੀਆਈਪੀ ਰਾਹੁਲ ਗਾਂਧੀ ਸਾਹਿਬ ਦੇ ਆਉਣ ਕਰਕੇ ਉੱਥੇ ਗੱਡੀ ਖੜੀ। ਆਪਾਂ ਭੀੜ ਜ਼ਿਆਦਾ ਕਰਕੇ ਜਿੰਨੀ ਛੇਤੀ ਹੋ ਗਈ ਉਨੀ ਛੇਤੀ ਆਪਾਂ ਪਹੁੰਚੇ ਆ।
ਭਾਜੀ ਕੁਛ ਨਹੀਂ ਪਤਾ ਲੱਗਾ, ਗੱਡੀ ਸਹੀ ਸੀਗੀ ਬਿਲਕੁਲ। ਹੁਣੇ ਅਸੀਂ ਬਸ ਮਾਰਕੀਟ 'ਚ ਗਏ ਆ, ਮਾਰਕੀਟ 'ਚੋਂ ਨਿਕਲੇ, ਗੱਡੀ 3 ਕਿਲੋਮੀਟਰ ਵੀ ਨਹੀਂ ਤੁਰੀ ਹੋਣੀ ਤੇ ਅੱਗ ਲੱਗ ਗਈ ਗੱਡੀ।
ਇਹ ਫੋਮ ਆਪਾਂ ਭਾਈ ਅੱਗ ਜ਼ਿਆਦਾ ਹੋਣ ਕਰਕੇ ਜਦੋਂ ਜ਼ਿਆਦਾ ਹੁੰਦੀ ਉਸ ਕਰਕੇ ਆਪਾਂ ਫੋਮ ਦਾ ਯੂਜ਼ ਕਰਦੇ ਆ ਤੇ ਜਿਹੜੇ ਹਿਸਾਬ ਦਾ ਕੈਮੀਕਲ ਉਸ ਹਿਸਾਬ ਨਾਲ ਆਪਾਂ ਉਹਦੀ ਫੋਮ ਦੀ ਕੈਨੀ ਤੇ ਫੋਮ ਦੇ ਨਾਲ ਹੀ ਅੱਗ ਤੇ ਕੰਟਰੋਲ ਪਾਇਆ ਜਾਂਦਾ।
ਫਾਇਰ ਬ੍ਰਿਗੇਡ ਭਾਈ ਬਹੁਤ ਲੇਟ ਪਹੁੰਚੀ ਹੈ। ਮੈਂ ਫੋਨ ਕੀਤਾ, ਫੋਨ ਲੱਗੇ ਨਹੀਂ ਪਹਿਲੇ 3 ਵਾਰੀ, ਫਿਰ ਉਸ ਤੋਂ ਬਾਅਦ ਫੋਨ ਕਰਦਾ ਰਿਹਾ, ਫਿਰ ਕਹਿੰਦੇ ਆਉਂਦੇ ਆ ਤੁਹਾਡੇ ਕੋਲ, ਤੇ ਗੱਡੀ ਜਦੋਂ ਪੂਰੀ ਖਤਮ ਹੋ ਗਈ ਹੁਣ ਪਹੁੰਚੀ ਜੇ ਗੱਡੀ।
AMRITSAR ਦੇ ਮਾਲ ਰੋਡ ਉੱਤੇ ਇੱਕ ਚਲਦੀ ਗੱਡੀ ਨੂੰ ਅੱਗ ਲੱਗ ਗਈ, ਜੋ ਕਿ ਚਲਦਾ ਫਿਰਦਾ ਅੱਗ ਦਾ ਗੋਲਾ ਬਣਦਾ ਨਜ਼ਰ ਆ ਰਿਹਾ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਉੱਥੇ ਹੀ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਗੱਡੀ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਨੂੰ ਅਚਾਨਕ ਗੱਡੀ ਦੇ ਬੋਨਟ ਤੇ ਅੱਗ ਲੱਗੀ ਨਜ਼ਰ ਆਈ। ਉਹਨਾਂ ਵੱਲੋਂ ਜਲਦ ਹੀ ਗੱਡੀ ਚੋਂ ਬਾਹਰ ਨਿਕਲਿਆ ਗਿਆ। ਮੌਕੇ ਤੇ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਸੂਚਿਤ ਕੀਤਾ ਗਿਆ, ਲੇਕਿਨ ਗੱਡੀਆਂ ਲੇਟ ਹੋਣ ਕਾਰਨ ਗੱਡੀ ਨੂੰ ਪੂਰੀ ਤਰ੍ਹਾਂ ਅੱਗ ਲੱਗ ਗਈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚ ਜਾਂਦੀ, ਸ਼ਾਇਦ ਅੱਗ ਤੇ ਕਾਬੂ ਪਾਇਆ ਜਾ ਸਕਦਾ ਸੀ। ਹਾਲਾਂਕਿ ਉਹਨਾਂ ਵੱਲੋਂ ਜਿਸ ਕੰਪਨੀ ਦੀ ਗੱਡੀ ਸੀ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹਨਾਂ ਵੱਲੋਂ ਸ਼ਾਇਦ ਕੋਈ ਅਣਗਹਿਲੀ ਕੀਤੀ ਗਈ ਹੋਵੇ, ਇਸ ਕਰਕੇ ਗੱਡੀ ਨੂੰ ਅੱਗ ਲੱਗ ਗਈ ਹੋਵੇ। ਇੱਥੇ ਦੱਸਣਯੋਗ ਹੈ ਕਿ ਫਾਇਰ ਬ੍ਰਿਗੇਡ ਦੀ ਅਣਗਹਿਲੀ ਕਾਰਨ ਇੱਕ ਗੱਡੀ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ। ਇਹ ਇਲਜ਼ਾਮ ਗੱਡੀ ਮਾਲਕ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਕਿਹਾ ਕਿ ਅਗਰ ਦਮਕਲ ਵਿਭਾਗ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਜਾਂਦੀਆਂ ਤਾਂ ਅੱਗ ਤੇ ਕਾਬੂ ਪਾਇਆ ਜਾ ਸਕਦਾ ਸੀ, ਲੇਕਿਨ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ ਕਹਿਣਾ ਕਿ ਉਹਨਾਂ ਨੂੰ ਜਦੋਂ ਸੂਚਨਾ ਮਿਲੀ ਤੇ ਮੌਕੇ ਤੇ ਪਹੁੰਚੇ, ਅੱਗ ਤੇ ਕਾਬੂ ਪਾਇਆ ਗਿਆ। ਹੁਣ ਵੇਖਣਾ ਹੋਵੇਗਾ ਕਿ ਅੱਗ ਲੱਗਣ ਦੇ ਕਾਰਨ ਕੀ ਨੇ, ਲੇਕਿਨ 3 ਲੋਕਾਂ ਦੀ ਜ਼ਿੰਦਗੀ ਜਾਂਦਿਆਂ ਜਾਂਦਿਆਂ ਬਚੀ ਹੈ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਉੱਤੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ।
ਮਾਰਕੀਟ ਤੋਂ ਨਿਕਲੇ ਆ, ਉੱਥੋਂ ਬਸ ਇੱਥੇ ਮਾਲ ਰੋਡ ਤੇ ਪਹੁੰਚੇ ਆ ਤੇ ਗੱਡੀ ਨੂੰ ਅੱਗ ਜੀ ਲੱਗ ਗਈ ਆ ਤੇ ਗੱਡੀ ਇੱਕਦਮ ਬੰਦ ਜੀ ਹੋਣ ਲੱਗ ਗਈ ਤੇ ਮੈਨੂੰ ਨਾਲ ਭਾਈ ਕਹਿੰਦੇ ਕਿ ਭਾਈ ਗੱਡੀ 'ਚ ਉਤਰ ਕੇ ਭੱਜੋ, ਅੱਗ ਲੱਗ ਗਈ ਜੇ। ਉੱਤਰ ਕੇ ਵੇਖਿਆ ਤੇ ਮਿੰਟ ਕੁ ਪਹਿਲਾਂ ਹੀ ਗੱਡੀ ਸਾਰਿਆਂ ਨੇ ਅੱਗ ਫੜ ਲਈ ਆ ਤੇ ਗੱਡੀ ਦਾ ਕੁਛ ਨਹੀਂ ਜੇ ਬਚਿਆ, ਤੁਸੀਂ ਆਪ ਦੇਖ ਲਓ।
ਕਿੱਥੇ ਜਾਣਾ ਸੀ ਗੱਡੀ ਦੇ ਵਿੱਚ?
ਅਸੀਂ ਬਟਾਲਾ ਰੋਡ ਚੱਲੇ ਸੀ ਭਾਜੀ, ਕਿਤੇ ਦੂਰ ਵੀ ਨਹੀਂ ਚੱਲੇ ਸੀ ਇੱਥੋਂ, ਬਸ 3 ਜਣੇ ਸੀਗੇ।
ਸ਼ਿਮਲਾ ਮਾਰਕੀਟ ਤੋਂ ਸਮਾਨ
ਮੈਂ ਸੀਗਾ, ਮੇਰੇ ਫਾਦਰ ਸਾਹਿਬ ਨੇ, ਮੰਮੀ ਸੀਗੇ ਮੇਰੇ।
ਕਿੱਥੋਂ ਦੇ ਰਹਿਣ ਵਾਲੇ ਬਟਾਲਾ ਰੋਡ।
ਅਸੀਂ ਬਟਾਲਾ ਰੋਡ ਭਾਜੀ, ਵਿਜੇ ਨਗਰ।
ਪਤਾ ਲੱਗਾ ਕਿਵੇਂ ਲੱਗੀ ਗੱਡੀ?
ਭਾਜੀ ਕੁਛ ਨਹੀਂ ਪਤਾ ਲੱਗਾ, ਗੱਡੀ ਸਹੀ ਸੀਗੀ ਬਿਲਕੁਲ। ਹੁਣੇ ਅਸੀਂ ਬਸ ਮਾਰਕੀਟ 'ਚ ਗਏ ਆ, ਮਾਰਕੀਟ 'ਚੋਂ ਨਿਕਲੇ, ਗੱਡੀ 3 ਕਿਲੋਮੀਟਰ ਵੀ ਨਹੀਂ ਤੁਰੀ ਹੋਣੀ ਤੇ ਅੱਗ ਲੱਗ ਗਈ ਗੱਡੀ।
ਹਿਊਂਡਈ ਦੀ ਲਾਈਟ i20 ਸੀਗੀ ਭਾਜੀ।
ਕਦੋਂ ਲਿੱਤੀ ਸੀਗੀ ਕੋਈ ਲੱਗ?
ਇਹ ਭਾਜੀ ਅਸੀਂ 2016 ਮਾਡਲ ਆਏ।
ਠੀਕ ਹੈ, ਤੇ ਚਲਦੀ ਚਲਦੀ ਨੂੰ ਲੱਗੀ ਸੀਗੀ ਅੱਗ?
ਹਾਂਜੀ, ਚੱਲਦੀ ਗੱਡੀ ਨੂੰ ਸਰ।
ਫਾਇਰ ਬ੍ਰਿਗੇਡ ਆ ਗਈ ਟਾਈਮ ਸਿਰ?
ਫਾਇਰ ਬ੍ਰਿਗੇਡ ਭਾਈ ਬਹੁਤ ਲੇਟ ਪਹੁੰਚੀ ਹੈ। ਮੈਂ ਫੋਨ ਕੀਤਾ, ਫੋਨ ਲੱਗੇ ਨਹੀਂ ਪਹਿਲੇ ਤਿੰਨ ਵਾਰੀ, ਫਿਰ ਉਸ ਤੋਂ ਬਾਅਦ ਫੋਨ ਕਰਦਾ ਰਿਹਾ, ਫਿਰ ਕਹਿੰਦੇ ਆਉਂਦੇ ਆ ਤੁਹਾਡੇ ਕੋਲ, ਤੇ ਗੱਡੀ ਜਦੋਂ ਪੂਰੀ ਖਤਮ ਹੋ ਗਈ ਹੁਣ ਪਹੁੰਚੀ ਜੇ ਗੱਡੀ।
ਹਾਂ, ਕੀ ਡਿਮਾਂਡ ਕੀ ਕਰਦੇ ਹੋ?
ਭਾਈ ਗੱਡੀ ਇਹੀ ਆ ਕਿ ਫਾਇਰ ਬ੍ਰਿਗੇਡ ਨੂੰ ਟਾਈਮ ਤੇ।
ਲੱਗਦਾ ਕਿ ਕੰਪਨੀ ਦੀ ਗਲਤੀ ਲੱਗਦੀ ਕਿਸੇ ਜਗ੍ਹਾ ਤੇ?
ਹਾਂਜੀ ਸਰ, ਕੰਪਨੀ ਦੀ ਗਲਤੀ ਆ, ਕੋਈ ਨਾ ਕੋਈ ਫੋਲਟ ਰਹਿ ਗਿਆ, ਕਿਉਂਕਿ ਇਹਦਾ ਮੈਂ ਕਲੇਮ ਕਰਾਇਆ ਸੀਗਾ ਹਲੇ, ਤੇ ਉਸ ਤੋਂ ਬਾਅਦ ਕੀ ਹੁੰਦੇ ਗੱਡੀ 'ਚ ਕੰਮ ਹੋਇਆ ਵਾ, ਕਿਉਂਕਿ ਇਹਦਾ ਐਕਸੀਡੈਂਟ ਹੋਇਆ ਸੀਗਾ, ਤੇ ਉਸ ਤੋਂ ਬਾਅਦ ਹੀ ਹਲੇ 2 ਦਿਨ ਹੋਏ ਮੈਨੂੰ ਗੱਡੀ ਮਿਲੀ ਨੂੰ, ਫਿਰ ਇਹਨੂੰ ਅੱਗ ਲੱਗ ਗਈ ਜੇ।
ਹਾਂ ਹਾਂ, ਸਾਰੇ ਜੀ ਠੀਕ ਨੇ?
ਹਾਂਜੀ ਜੀ, ਸਾਰੇ ਠੀਕ ਨੇ, ਟਾਈਮ ਸਿਰ ਅਸੀਂ ਨਿਕਲ ਆਏ ਸੀਗੇ ਗੱਡੀ 'ਚੋਂ।
ਠੀਕ ਹੈ, ਕਰੀਏ ਇੱਕ ਮਿੰਟ, ਮੇਰੇ ਵੱਲ ਵੇਖੋ ਤੁਸੀਂ, ਮੈਂ ਤੁਹਾਨੂੰ ਪੁੱਛਦਾ।
ਹੈਲੋ ਭਾਜੀ,
ਲੈਟ ਉੱਧਰ ਕਰਨਾ ਯਾਰ, ਤਾਂ ਕਰੀ ਲੋਗੋ ਤਾਂ ਕਰਦੇ ਕਰ।
ਭਾਜੀ ਨਾਮ ਕੀ ਤੁਹਾਡਾ ਜੀ?
ਦਲਜਿੰਦਰ ਸਿੰਘ ਜੀ।
ਭਾਜੀ ਕਿੱਥੇ ਅੱਗ ਲੱਗੀ ਆ ਔਰ ਕਿਹਨੂੰ?
ਇਹ ਮਾਂ ਰੋਡ ਤੇ ਆਪਾਂ ਨੇ ਅੱਗ ਲੱਗੀ ਕਾਰ ਨੂੰ, ਆਪਾਂ ਨੂੰ ਇਨਫੋਰਮੇਸ਼ਨ ਲੱਗੀ ਆਪਣੀ ਭੰਡਾਰੀ ਪੁਲ ਤੇ VIP Rahul Gandhi ਸਾਹਿਬ ਦੇ ਆਉਣ ਕਰਕੇ ਉੱਥੇ ਗੱਡੀ ਖੜੀ।
ਹੂੰ
ਆਪਾਂ ਭੀੜ ਜ਼ਿਆਦਾ ਕਰਕੇ ਜਿੰਨੀ ਛੇਤੀ ਹੋ ਗਈ ਉਨੀ ਛੇਤੀ ਆਪਾਂ ਪਹੁੰਚੇ ਆ ਤੇ ਆਪਾਂ ਆ ਕੇ ਅੱਗ ਤੇ ਉਸ ਵੇਲੇ ਕੰਟਰੋਲ ਪਾ ਚੁੱਕੇ ਆ।
ਹੂੰ ਗੱਡੀ ਪੂਰੀ ਤਰ੍ਹਾਂ ਨਾਲ ਡੈਫ ਖਤਮ ਹੋ ਚੁੱਕੀ ਹੈ ਜੀ?
ਹਾਂਜੀ, ਗੱਡੀ ਪੂਰੇ ਤਰ੍ਹਾਂ ਆ ਤੁਹਾਡੇ ਸਾਹਮਣੇ ਆ ਜੋ ਕੁਝ ਹੈਗਾ ਤੇ ਤੁਸੀਂ ਦੇਖ ਸਕਦੇ ਜੇ।
ਹਾਂ, ਕਿੰਨੇ ਕਿੰਨੇ ਜੀ ਸੀਗੇ ਇਹਦੇ ਵਿੱਚ?
ਇਹ ਜੇ ਸਾਡੇ ਆਉਣ ਤੋਂ ਪਹਿਲਾਂ ਜੇ ਕਨਫਰਮ ਕਰਦੇ ਹੀ ਆ ਕੇ ਆਪਣਾ ਵਾਟਰ ਟੈਂਕਰ ਦਾ ਪਾਣੀ ਚਲਾ ਕੇ ਤੇ ਅੱਗ ਨੂੰ ਬੁਝਾਉਣਾ ਸ਼ੁਰੂ ਕਰਤਾ।
ਤੇ ਤੁਸੀਂ ਤੇ ਐਤਕੀ ਫਿਰ ਵੇਖਿਆ ਕਿ ਇਹ ਜੇ ਝੱਗ ਜੀ ਪਾ ਕੇ ਜਿਹੜੀ ਅੱਗ ਤੇ ਬਹੁਤ ਜਲਦੀ ਕਾਬੂ ਪਾਇਆ ਗਿਆ, ਕਿੰਨਾ ਕੁ ਕਾਰਗਰ ਸਾਬਤ ਹੋ ਰਿਹਾ ਇਹਨਾਂ ਜਿੱਦਾਂ ਅੱਗ ਬੁਝਾ ਰਹੇ ਤੁਸੀਂ ਹੁਣ?
ਇਹ ਫੋਮ ਅੰਬਾ ਭਾਈ ਅੱਗ ਜ਼ਿਆਦਾ ਹੋਣ ਕਰਕੇ ਜਦੋਂ ਜ਼ਿਆਦਾ ਹੁੰਦੀ ਉਸ ਕਰਕੇ ਆਪਾਂ ਫੋਮ ਦਾ ਯੂਜ਼ ਕਰਦੇ ਹਾਂ ਤੇ ਜਿਹੜੇ ਹਿਸਾਬ ਦਾ ਕੈਮੀਕਲ ਉਸ ਹਿਸਾਬ ਨਾਲ ਆਪਾਂ ਉਹਦੀ ਫੋਮ ਦੀ ਕੈਨੀ ਤੇ ਫੋਮ ਦੇ ਨਾਲ ਹੀ ਅੱਗ ਤੇ ਕੰਟਰੋਲ ਪਾ ਜਾਂਦਾ।
ਹੂੰ ਕਿੰਨੀਆਂ ਗੱਡੀਆਂ ਲੱਗੀਆਂ ਨੇ?
ਇਹ ਇੱਕੋ ਹੀ ਫਾਇਰ ਟੈਂਡਰ ਆਪਣਾ ਆ ਤੇ ਉਹਦੇ ਨਾਲ ਹੀ ਕੰਟਰੋਲ ਪਾ ਲਿਆ।
ਠੀਕ ਹੈ।